ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਮੈਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ, ਤੇ ਇਹ ਮਾਂ ਦੇ ਰਿਸ਼ਤੇ ਬਾਰੇ ਦੱਸਦੀ ਹਾਂ ਕਿ ਮਾਂ ਵਰਗਾ ਕਿਤੋਂ ਪਿਆਰ ਨਹੀਂ ਮਿਲ ਸਕਦਾ। ਸਾਰਿਆਂ ਨੂੰ ਪਤਾ ਹੈ, ਪਿਤਾ ਵੀ ਦੋ ਨੰਬਰ ਹੈ, ਮਾਂ ਇੱਕ ਨੰਬਰ ਹੈ। ਕਹਿੰਦੇ ਪਹਿਲੇ ਨੰਬਰ 'ਤੇ ਮਾਂ, ਦੂਜੇ ਨੰਬਰ 'ਤੇ ਪਿਤਾ, ਅਤੇ ਭਗਵਾਨ ਫਿਰ ਤੀਜੇ ਨੰਬਰ 'ਤੇ ਆਉਂਦਾ ਹੈ। ਭਗਵਾਨ ਨੇ ਇੰਨੀ ਮਾਂ ਨੂੰ ਮਾਨਤਾ ਦਿੱਤੀ ਹੋਈ ਹੈ ਕਿ ਮਾਂ ਨੂੰ ਮੈਨੂੰ ਮਗਰੋਂ ਸਿਮਰੋ, ਪਹਿਲਾਂ ਮਾਂ ਨੂੰ ਸਿਮਰੋ, ਜਿਹਨੇ ਤੁਹਾਨੂੰ ਭਗਵਾਨ ਬਾਰੇ ਦੱਸਿਆ, ਜਿਹਨੇ ਤੁਹਾਨੂੰ ਜਗਤ ਦਿਖਾਇਆ ਹੈ ਨਾ। ਅਤੇ ਜੇ ਮਾਂ ਨੂੰ ਤੰਗ ਕਰੋਗੇ, ਮਾਂ ਦੀ ਦੁਆ ਵੀ ਤਾਰ ਦਿੰਦੀ ਹੈ ਅਤੇ ਮਾਂ ਦੀ ਦਰਸੀਸ ਵੀ ਫਨਾਹ ਕਰਕੇ ਰੱਖ ਦਿੰਦੀ ਹੈ। ਇਸ ਕਰਕੇ ਮਾਂ ਦਾ ਦਿਲ ਕਦੇ ਨਾ ਦੁਖਾਓ ਅਤੇ ਮਾਂ ਵਰਗਾ ਕਿਤੋਂ ਵੀ ਪਿਆਰ ਨਹੀਂ ਮਿਲ ਸਕਦਾ। ਮਾਂ ਸਾਡੇ ਔਗਣ ਵੀ ਲੁਕਾਉਂਦੀ ਹੈ, ਉਹ ਫਿਰ ਕਹੂ ਨਹੀਂ ਬੱਚੇ ਨੇ ਐਂ ਨਹੀਂ ਕਰਿਆ, ਐਂ ਕਰਿਆ। ਆਪਾਂ ਨੂੰ ਸਾਰਿਆਂ ਨੂੰ ਇਹ ਅਨੁਭਵ ਹੈਗਾ ਹੀ ਹੈ, ਹੈ ਨਾ। ਅਤੇ ਲਓ ਆ ਜਾਓ ਫਿਰ ਇਸ ਗੀਤ ਵੱਲ, ਸੁਣ, ਪਿਆਰਾ ਜਿਹਾ ਲੋਕ ਗੀਤ ਆਪਾਂ ਗਾਈਏ। ਅਤੇ ਸ਼ੂਗਰ ਦਾ ਜਿਹੜਾ ਨੁਕਤਾ ਪਾਊਂ, ਸ਼ੂਗਰ ਦਾ ਜ਼ਬਰਦਸਤ ਉਪਾਅ, ਪਹਿਲਾਂ ਵੀ ਕਈ ਵਾਰੀ ਪਾਇਆ ਹੋਇਆ ਅਤੇ ਹੁਣ ਅੱਜ ਰਿਪੀਟ ਕਰ ਰਹੀ ਹਾਂ, ਹੈ ਨਾ। ਅਤੇ ਲਓ ਪਹਿਲਾਂ ਆ ਜਾਓ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਫਿਰ ਆਪਾਂ ਪਾਵਾਂਗੇ ਨੁਕਤਾ। ਅਤੇ ਆਪਣੀ ਕਲਮ ਦਵਾਤ ਲੈ ਕੇ ਬੈਠ ਜਿਓ। ਮੈਨੂੰ ਵਾਰੀ ਵਾਰੀ ਮੈਂ ਤੁਹਾਨੂੰ ਫੇਰ ਕਹਿੰਦੀ ਹਾਂ, ਨਾ ਪੁੱਛਿਆ ਕਰੋ, ਫਿਰ ਮੈਂ ਦੱਸਣਾ ਤਾਂ ਮੈਨੂੰ ਪੈਂਦਾ ਹੀ ਹੈ ਨਾ। ਫਿਰ ਮੈਂ ਫੋਨ ਤਾਂ ਜ਼ਰੂਰ ਚੱਕਦੀ ਹਾਂ, ਫਿਰ ਕਹਿੰਦੇ ਜੀ ਆਹ ਦੱਸੋ, ਆਹ ਦੱਸੋ, ਫਿਰ ਮੈਨੂੰ ਡਾਇਰੀਆਂ ਫਰੋਲਣੀਆਂ ਔਖੀਆਂ ਹੋ ਜਾਂਦੀਆਂ ਨੇ, ਕਿਉਂਕਿ ਮੇਰੇ ਕਿਹੜਾ ਸਾਰੇ ਨੁਕਤੇ ਯਾਦ ਰਹਿੰਦੇ ਨੇ। ਮਹਾਂਪੁਰਸ਼ਾਂ ਤੋਂ ਸੁਣਦੀ ਹਾਂ, ਮੈਂ ਤਾਂ ਇੱਕ ਸਧਾਰਨ ਔਰਤ ਹਾਂ, ਅਤੇ ਮੈਂ ਜੋ ਜਾਂ ਗ੍ਰੰਥਾਂ ਦੀਆਂ ਗੱਲਾਂ ਜਾਂ ਮਹਾਂਪੁਰਸ਼ਾਂ ਦੇ ਸੁਣੇ ਹੋਏ ਤੁਹਾਡੇ ਤੱਕ ਪਹੁੰਚਾਉਂਦੀ ਹਾਂ, ਅਤੇ ਬਹੁਤ ਲੋਕਾਂ ਨੂੰ ਠੀਕ ਹੋ ਰਹੀਆਂ ਨੇ ਭੈਣਾਂ, ਹੈ ਨਾ। ਅਤੇ ਕਰਕੇ ਤੁਸੀਂ ਦੇਖਣਾ, ਹੋਕਾ ਮੈਂ ਦੇਣਾ ਅਤੇ ਫਲ ਉਸ ਮੇਰੇ ਪਰਮਾਤਮਾ ਨੇ ਦੇਣਾ। ਮੈਂ ਤਾਂ ਸਭ ਦੀਆਂ ਤੰਦਰੁਸਤੀ ਲਈ ਦੁਆਵਾਂ ਕਰਦੀ ਹਾਂ, ਅਤੇ ਨਾਲੇ ਤੁਹਾਨੂੰ ਖੁਸ਼ ਰੱਖਣ ਵਾਸਤੇ ਇਹ ਜਿਹੇ ਜਿਹੇ ਮੈਨੂੰ ਗੀਤ ਆਉਂਦੇ ਨੇ ਅਤੇ ਉਹ ਮੈਂ ਤੁਹਾਨੂੰ ਗੀਤ ਸੁਣਾਈ ਜਾਂਦੀ ਹਾਂ, ਹੈ ਨਾ। ਮੈਂ ਕਿਹਾ ਸੀ ਹੁਣ ਮੈਂ ਗੀਤ ਬੰਦ ਕਰਨੇ ਨੇ, ਪਰ ਭੈਣਾਂ ਨੇ ਕਿਹਾ ਜੀ ਤੁਸੀਂ ਬੰਦ ਨਾ ਕਰੋ। ਮੈਂ ਆਖਿਆ ਚੱਲ ਹੁਣ ਤਾਂ ਮੈਂ ਬਹੁਤ ਸੁਣਾ ਤੇ, ਅਤੇ ਇੰਨੇ ਕੁ ਮਨਜ਼ੂਰ ਕਰ ਲਓ। ਕਹਿੰਦੇ ਨਹੀਂ, ਤੁਸੀਂ ਤਾਂ ਸਾਨੂੰ ਚਾਹੀਦੇ ਹੋ, ਅਤੇ ਫਿਰ ਤੁਹਾਡੀ ਸਿਫਾਰਿਸ਼ 'ਤੇ ਚਾਹੀਦੇ ਮੈਨੂੰ ਵੀ ਹੋ ਤੁਸੀਂ, ਹੈ ਨਾ। ਅਤੇ ਮੈਂ ਫਿਰ ਤੁਹਾਨੂੰ ਇਹ ਗੀਤ ਸੁਣਾਉਣ ਲੱਗੀ ਹਾਂ, ਅਤੇ ਲਾ ਆਜੋ ਮਾਣੋ ਇਸ ਗੀਤ ਦਾ ਆਨੰਦ। ਆਪਣੀ ਮਾਂ ਵਰਗਾ ਨਾ ਮਿਲਦਾ ਕਿਤੋਂ ਪਿਆਰ ਜੀ ਭਲਿਓ, ਇਹ ਜਾਣੇ ਇਹ ਜਾਣੇ ਸਭ ਸੰਸਾਰ ਜੀ ਭਲਿਓ।
ਚਾਚੀਆਂ ਤਾਈਆਂ ਮਾਸੀਆਂ ਚਾਹੇ ਕਿੰਨਾ ਚੰਗਾ ਕਰਨ ਵਿਹਾਰ, ਆਪਣੀ ਮਾਂ ਵਰਗਾ ਕੋਈ ਕਰ ਨਾ ਸਕੇ ਪਿਆਰ ਜੀ ਭਲਿਓ। ਬੱਚੇ ਨੂੰ ਤਕਲੀਫ ਹੁੰਦੀ ਜਦ ਦੁਖੀ ਹੁੰਦੀ ਐ ਮਾਂ ਵੇ। ਸੁੱਕੀ ਥਾਂ ਤੇ ਪਾ ਬੱਚਿਆਂ ਨੂੰ ਗਿੱਲੇ ਪੈਂਦੀ ਮਾਂ ਵੇ। ਧੀਆਂ ਪੁੱਤਾਂ ਦੀਆਂ ਪੀੜਾਂ ਨੂੰ ਉਹ ਸਕਦੀ ਨਹੀਂ ਸਹਾਰ ਜੀ ਭਲਿਓ। ਆਪਣੀ ਮਾਂ ਵਰਗਾ ਕਰ ਨਾ ਸਕੇ ਵੀ ਕੋਈ ਪਿਆਰ ਜੀ ਭਲਿਓ। ਧੁੱਪਾਂ ਸਹਿ ਕੇ ਅਕਸਰ ਬੱਚਿਆਂ ਨੂੰ ਮਾਂ ਕਰਦੀ ਠੰਡੀਆਂ ਛਾਵਾਂ। ਮਾਂ ਦੀ ਨਿੱਘੀ ਗੋਦ ਹੁੰਦੀ ਹੈ ਜੰਨਤ ਦਾ ਪਰਛਾਵਾਂ। ਮਾਂ ਦੇ ਨਾਲ ਸੰਪੂਰਨ ਹੁੰਦਾ ਬੱਚਿਆਂ ਦਾ ਪਰਿਵਾਰ ਜੀ ਭਲਿਓ। ਆਪਣੀ ਮਾਂ ਦੇ ਵਰਗਾ ਕੋਈ ਦੇ ਨਾ ਸਕੇ ਪਿਆਰ ਜੀ ਭਲਿਓ। ਤੰਦਰੁਸਤੀ ਤੇ ਲੰਮੀ ਉਮਰ ਦੀਆਂ ਮੰਗਦੀ ਸਦਾ ਦੁਆਵਾਂ। ਆਪਣੇ ਬੱਚਿਆਂ ਦੇ ਸਾਹਾਂ ਦੇ ਨਾਲ ਲੈਂਦੀ ਮਾਂ ਹੈ ਸਾਹਾਂ।
ਔਖੇ ਔਖੇ ਆਉਂਦੇ ਸਾਹ ਜਦ ਬੱਚੇ ਲੱਗ ਜਾਣ ਕਰਨ ਖੁਆਰ ਜੀ ਭਲਿਓ। ਆਪਣੀ ਮਾਂ ਵਰਗਾ ਮਿਲਦਾ ਨਾ ਕਿਤੋਂ ਪਿਆਰ ਜੀ ਭਲਿਓ। ਲਓ ਜੀ, ਗੀਤ ਹੋਇਆ ਪੂਰਾ। ਗੀਤ ਨੂੰ ਪੂਰੇ ਨੂੰ ਸੁਣਿਓ, ਸਮਝਿਓ ਅਤੇ ਤੁਹਾਨੂੰ ਪਤਾ ਲੱਗਦਾ ਵੀ ਮਾਂ ਵਰਗਾ ਚਾਚੀਆਂ ਤਾਈਆਂ ਕੋਈ ਵੀ ਨਹੀਂ ਇੰਨਾ ਪਿਆਰ ਕਰ ਸਕਦੀਆਂ ਜਿੰਨਾ ਮਾਂ ਪਿਆਰ ਕਰਦੀ ਹੈ। ਮਾਂ ਹਰ ਦਾ ਸੁੱਖ ਦੁੱਖ ਝੱਲਦੀ ਹੈ। ਇਸ ਕਰਕੇ ਮਾਂ ਦਾ ਕੋਈ ਦਿਲ ਨਾ ਦੁਖਾਇਆ ਕਰੋ, ਮਾਂ ਨੂੰ ਪਿਆਰ ਕਰਿਆ ਕਰੋ, ਤਾਂ ਹੋਰ ਲੰਮੀ ਉਮਰ ਜਿਉਂ ਜੂਗੀ, ਹੋਰ ਤੁਹਾਡੇ ਸਦਕੇ ਲੈਂਦੀ ਰਹੂਗੀ ਜਦ ਤੱਕ ਮਾਂ ਹੋਊਗੀ, ਹੈ ਨਾ। ਅਤੇ ਜਦ ਮਾਂ ਵਿਛੜ ਜਾਂਦੀ ਹੈ, ਫਿਰ ਤੁਸੀਂ ਜਿਨ੍ਹਾਂ ਦੀਆਂ ਮਾਵਾਂ ਵਿਛੜ ਗਈਆਂ ਉਹਨਾਂ ਨੂੰ ਪਤਾ ਸਾਡੀ ਮਾਂ ਨੱਬੇ ਸਾਲ ਦੀ ਹੋ ਕੇ ਗਈ, ਫਿਰ ਵੀ ਬਸ ਫਿਰ ਉਹ ਉਹਦੇ ਘਰੇ ਜਾ ਕੇ ਤਾਂ ਫਿਰ ਜੀਅ ਨਹੀਂ ਲੱਗਦਾ ਅਤੇ ਕੋਈ ਨਾ ਹੀ ਕੋਈ ਉਡੀਕਦਾ। ਬਿਲਕੁਲ ਮੈਂ ਸੱਚਾਈ ਦੱਸਦੀ ਹਾਂ, ਮਾਂ ਤਾਂ ਰੋਜ਼ ਉਡੀਕਦੀ ਸੀ, ਹੈ ਨਾ। ਅਤੇ ਫਿਰ ਜਾਣ ਨੂੰ ਵੀ ਨਹੀਂ ਜੀਅ ਕਰਦਾ। ਜਿੱਥੇ ਤੁਹਾਡੀ ਉਡੀਕ ਹੁੰਦੀ ਉੱਥੇ ਤੁਹਾਨੂੰ ਖਿੱਚ ਹੋਊਗੀ। ਅਤੇ ਮਾਂ ਤਾਂ ਬਿਨਾਂ ਤਾਂ ਉਸ ਤੋਂ ਆਪਣੇ ਕੋਈ ਤਿੱਥ ਤਿਉਹਾਰਾਂ ਤੋਂ ਬਿਨਾਂ ਹੀ ਮਾਂ ਨੂੰ ਤਾਂ ਉਡੀਕਾਂ ਹੁੰਦੀਆਂ ਸੀਗੀਆਂ, ਹੈ ਨਾ। ਅਤੇ ਇਸ ਕਰਕੇ ਉਸ ਰੱਬ ਨੂੰ, ਮਾਂ ਨੂੰ, ਤੁਹਾਡੇ ਕੋਲੇ ਰੱਬ ਹਲੇ ਹਾਜ਼ਰ ਨਾਜ਼ਰ ਹੈ, ਸਾਰੇ ਮਾਂ ਨੂੰ ਪਿਆਰ ਕਰਿਆ ਕਰੋ। ਜੇ ਮਾਂ ਝਿੜਕਦੀ ਵੀ ਹੈ ਨਾ, ਗੁੱਸੇ ਵੀ ਹੁੰਦੀ ਹੈ, ਉਹਦੇ ਵਿੱਚ ਵੀ ਮਾਂ ਦੀ ਕਰੁਣਾ ਛਿਪੀ ਹੁੰਦੀ ਹੈ। ਮਾਂ ਬੱਚੇ ਦੇ ਮਾਰਦੀ ਹੈ ਥੱਪੜਾ, ਨਹਾਉਂਦਾ ਨਹੀਂ, ਉਹਦੇ 'ਚ ਵੀ ਕ ਕਰੁਣਾ ਛਿਪੀ ਹੁੰਦੀ ਹੈ। ਉਹਨੂੰ ਐਂ ਹੁੰਦਾ ਮੇਰਾ ਬੱਚਾ ਤੰਦਰੁਸਤ ਰਹੇ, ਬਿਮਾਰ ਨਾ ਹੋ ਜੇ, ਇਹਨੇ ਨਹਾਇਆ ਨਹੀਂ, ਹੈ ਨਾ। ਜੇ ਸਕੂਲ ਨਹੀਂ ਜਾਂਦਾ ਤਾਂ ਵੀ ਮਾਂ ਝਿੜਕਦੀ ਹੈ, ਹੈ ਨਾ, ਕਿ ਇਹਦੀ ਜ਼ਿੰਦਗੀ ਬਣ ਜੇ। ਅਤੇ ਹੋਰ ਕਿਸੇ ਨੂੰ ਕੋਈ ਇੰਨੀ ਪਰਵਾਹ ਨਹੀਂ ਹੁੰਦੀ, ਅਗਲਾ ਕਹਿੰਦਾ ਠੀਕ ਆ ਮੰਮੀ, ਹੈ ਨਾ। ਅਤੇ ਲਓ ਇਸ ਕਰਕੇ ਉਸ ਰੱਬ ਦਾ, ਮਾਂ ਦਾ ਜਿਹੜਾ ਸਾਕਸ਼ਾਤ ਤੁਹਾਡੇ ਕੋਲੇ ਬੈਠਾ, ਮੰਦਰਾਂ ਮਸੀਤਾਂ 'ਚ ਟੱਲ ਖੜਕਾਉਣ ਦੀ ਲੋੜ ਨਹੀਂ, ਜਿੰਨਾ ਇਸ ਮਾਂ ਦੇ ਦਿਲ ਨੂੰ ਤੁਸੀਂ ਸਕੂਨ ਦਿਓਗੇ ਤਾਂ ਤੁਹਾਡੇ ਰੱਬ ਤੁਹਾਡੇ ਹਾਜ਼ਰ ਨਾਜ਼ਰ ਕੋਲੇ ਰਹੂਗਾ। ਅਤੇ ਲੈ ਆ ਜਾਓ ਹੁਣ ਫਿਰ ਆਪਾਂ ਤੰਦਰੁਸਤੀ ਵੱਲ। ਅਤੇ ਲਓ ਸੁਣੋ ਇਸ ਨੁਕਤੇ ਨੂੰ, ਕਾਪੀ ਪੈਨਸਲ ਲੈ ਕੇ ਬੈਠ ਜਿਓ। ਕੀ ਹੈਗਾ? ਸ਼ੂਗਰ ਦਾ ਜ਼ਬਰਦਸਤ ਉਪਾਅ, ਰਾਮਬਾਣ ਦਵਾਈ ਹੈ ਇਹ, ਕਰਕੇ ਦੇਖਣਾ ਤੁਸੀਂ ਹੈ, ਹੋਕਾ ਮੈਂ ਦਿੱਤਾ, ਫਲ ਉਸ ਪਰਮਾਤਮਾ ਨੇ ਦੇਣਾ। ਕੀ ਹੈ? ਮੇਥੀ ਦਾਣਾ ਲੈ ਲਓ ਦੋ ਸੌ ਪੰਜਾਹ ਗ੍ਰਾਮ। ਕਿੰਨਾ ਲੈਣਾ ਮੇਥੀ ਦਾਣਾ? ਦੋ ਸੌ ਪੰਜਾਹ ਗ੍ਰਾਮ। ਅਜਵਾਇਣ ਲੈਣੀ ਹੈ ਸੌ ਗ੍ਰਾਮ, ਕਾਲੀ ਜੀਰੀ ਪੰਜਾਹ ਗ੍ਰਾਮ ਲੈ ਲਈ, ਅਤੇ ਸਾਰਾ ਕੁੱਲ ਵਜਨ ਬਣ ਗਿਆ ਇਹ ਤਿੰਨ ਸੌ ਗ੍ਰਾਮ, ਹੈ ਨਾ।
ਇਹਨਾਂ ਤਿੰਨਾਂ ਚੀਜ਼ਾਂ ਨੂੰ ਅਲੱਗ-ਅਲੱਗ ਰੋਸਟ ਕਰ ਲਓ, ਕਿਉਂਕਿ ਕੋਈ ਛੇਤੀ ਰੋਸਟ ਹੋ ਜਾਂਦਾ, ਕੋਈ ਥੋੜ੍ਹਾ ਦੋ ਇੱਕ ਸਕਿੰਟ ਵੱਧ ਲੈਂਦਾ ਟਾਈਮ, ਹੈ ਨਾ। ਇਸ ਕਰਕੇ ਇਹਨਾਂ ਨੂੰ ਅਲੱਗ-ਅਲੱਗ ਰੋਸਟ ਕਰ ਲਓ ਅਤੇ ਫਿਰ ਤਿੰਨਾਂ ਚੀਜ਼ਾਂ ਦਾ ਤੁਸੀਂ ਪਾਊਡਰ ਬਣਾ ਲਓ ਮਿਕਸੀ 'ਚ ਪਾ ਕੇ, ਅਤੇ ਸੌਣ ਤੋਂ ਪਹਿਲਾਂ ਇੱਕ ਚਮਚਾ ਕੋਸੇ ਪਾਣੀ ਨਾਲ ਲਓ। ਹੁਣ ਗਰਮੀ ਆ ਗਈ ਮੂਹਰੇ, ਹੈ ਨਾ, ਤਾਂ ਫਿਰ ਵੀ ਤਾਜ਼ੇ ਪਾਣੀ ਨਾਲ ਜਾਂ ਮਾੜੇ ਜਿਹੇ ਗੁਨਗੁਨੇ ਪਾਣੀ ਨਾਲ ਲੈ ਲਓ, ਕੋਈ ਹਰਜ ਨਹੀਂ ਹੈਗਾ। ਮੇਰਾ ਤਾਂ ਖਿਆਲ ਆ ਵੀ ਕੋਸੇ ਪਾਣੀ ਨਾਲ ਹੀ ਲਓ। ਅਤੇ ਫਿਰ ਬਿਨਾਂ ਨਾਂਗੇ ਤਿੰਨ ਮਹੀਨੇ ਲਓ, ਸ਼ੂਗਰ ਸ਼ੂ ਮੰਤਰ ਹੋ ਜਾਊਗਾ, ਹਾਰਟ ਮਜ਼ਬੂਤ ਹੋਊਗਾ, ਵਾਲ ਟੁੱਟਣ ਲੱਗ ਜਾਂਦੇ ਨੇ, ਹੈ ਨਾ, ਉਹ ਵੀ ਠੀਕ ਰਹਿਣਗੇ, ਟੁੱਟਣਗੇ ਨਹੀਂ। ਅਤੇ ਲਓ ਮਾਣੋ ਇਸ ਨੁਕਤੇਦਾਰ ਗੀਤ ਦਾ ਆਨੰਦ। ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।